ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਦੋਸਤੋ, ਬੜੇ ਲੰਬੇ ਚਿਰ ਤੋਂ ਇੰਤਜ਼ਾਰ ਜਿਹੜਾ ਹੈ, ਦੋ ਹਜ਼ਾਰ ਵੀਹ ਤੋਂ ਇੰਤਜ਼ਾਰ ਜਿਹੜਾ ਹੈ, ਉਹ E T T primary cadre ਦੇ ਵਿੱਚ ਤੇਈ ਚੌਂਹਠ ਦੀ ਭਰਤੀ ਜਿਹੜੀ ਨਿਕਲਦੀ ਹੈ, ਉਸ ਦੇ ਸਟੇਸ਼ਨ ਚੋਇਸ ਦੇ ਬਾਬਤ ਨੋਟਿਸ ਜਿਹੜੇ ਨੇ ਉਹ ਸਰਕੂਲਰ ਹੋ ਰਹੇ ਨੇ, ਵਾਇਰਲ ਹੋ ਰਹੇ ਨੇ। ਤੇ ਦੂਸਰਾ ਜਿਹੜਾ ਹੈ, ਇਹ ਵੀ ਨਾਲ ਦੱਸ ਦਈਏ ਕਿ ਉਹ ਜਿਹੜੇ ਵਾਇਰਲ ਹੋ ਰਹੇ ਨੇ ਨੋਟਿਸ, ਉਹ ਸੱਚ ਵੀ ਨੇ। ਤੇ ਇਸ ਦੇ ਵਿੱਚ ਬਹੁਤ ਬਹੁਤ ਜਿਹੜੀ ਵਧਾਈ ਹੈ ਸਾਰੇ ਹੀ ਕੈਡਰ ਨੂੰ ਬਣਦੀ ਹੈ, ਜਿੰਨੇ ਵੀ ਸਟੂਡੈਂਟਸ ਦਾ ਨਾਮ ਇਹਦੇ ਵਿੱਚ ਆਇਆ ਹੋਇਆ। ਉਸ ਦੇ ਨਾਲ ਹੀ ਜੇਕਰ ਆਪਾਂ ਇਸ 'ਤੇ ਹੋਰ ਗੱਲ ਕਰੀਏ, ਸੋ ਆਪਾਂ ਇੱਥੋਂ ਪੋਸਟਾਂ ਕੱਢ ਕੇ ਦੇਖਦੇ ਹਾਂ ਜੀ, ਸੋਲਾਂ ਸੌ ਚੌਂਹਠ ਪੋਸਟਾਂ। ਸੋ ਜੇਕਰ ਆਪਾਂ ਇੱਥੇ ਗੱਲ ਕਰੀਏ, ਸੋ ਇੱਥੇ ਤੁਸੀਂ ਦੇਖੋਗੇ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜਿਹੜੀ ਤੇਈ ਚੌਂਹਠ ਦੀ ਆਈ ਸੀ ਪੱਚੀ ਜੁਲਾਈ ਨੂੰ। ਹਾਲਾਂਕਿ ਇਸ ਵੈਬਸਾਈਟ ਦੇ ਉੱਪਰ ਨੋਟਿਸ ਜਿਹੜਾ ਉਹ ਨਹੀਂ ਆਇਆ, ਨੋਟਿਸ ਜਿਹੜਾ ਉਹ ਐਸ ਐਸ ਏ ਪੰਜਾਬ ਦੇ ਉੱਪਰ ਆਇਆ ਤੇਰਾਂ ਨੌ ਨੂੰ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਜੋ ਵੈਬਸਾਈਟ ਤੇ ਅਪਲੋਡ ਕੀਤੀ ਗਈ ਸੀ, ਉਸ ਦੇ ਅਨੁਸਾਰ ਜਿਹੜੇ ਸਟੇਸ਼ਨ ਭਰੇ ਜਾਣਗੇ, ਓਨੇ ਬੱਚਿਆਂ ਦੇ ਭਾਵ ਸਟੇਸ਼ਨ ਜਿਹੜੇ ਉਹ ਚੁਆਇਸ ਕਰਵਾਉਣਗੇ। ਤੇ ਸਟੇਸ਼ਨ 'ਚ ਚੋਣ ਕਰਵਾਉਣ ਦੇ ਲਈ ਜਿਹੜਾ ਰੋਸਟਰ ਹੈ ਕਿ ਕਿਹੜੀ ਸੀਕੁਐਂਸ ਦੇ ਨਾਲ ਬੱਚਿਆਂ ਨੂੰ ਸਟੇਸ਼ਨ ਦਿੱਤੇ ਜਾਣਗੇ, ਉਹ ਸੋਲਾਂ ਨੌ ਚੌਵੀ ਨੂੰ ਵੈਬਸਾਈਟ ਤੇ ਆਏਗੀ। ਸੋ ਅੱਜ ਸੋਲਾਂ ਨੌ ਚੌਵੀ ਹੈ ਤੇ ਅੱਜ ਜਿਹੜਾ ਨੋਟਿਸ ਆਉਣ ਦੀ ਉਮੀਦ ਹੈ, ਕਿਉਂਕਿ ਕੱਲ੍ਹ ਜਿਹੜੇ ਸਟੇਸ਼ਨ ਨੂੰ ਇਹਨਾਂ ਨੇ ਵੰਡਣੇ ਨੇ। ਇੱਕ ਨੋਟਿਸ ਹੋਰ ਘੁੰਮ ਰਿਹਾ ਸੀ ਦੋਸਤੋ, ਉਹਦੇ ਵਿੱਚ ਕਿ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਹਦਾਇਤ ਗਈ ਸੀ ਕਿ ਖਾਲੀ ਪੋਸਟਾਂ ਦੀ ਲਿਸਟ ਭੇਜੀ ਜਾਵੇ। ਸੋ ਉਹ ਨੋਟਿਸ ਮੈਂ ਇੱਥੇ ਨਹੀਂ ਦਿਖਾਊਂਗਾ, ਕਿਉਂਕਿ ਉਹ ਇੱਕ ਨੋਟਿਸ ਜਿਹੜਾ ਹੁੰਦਾ ਉਹ ਆਪਾਂ ਜਦੋਂ ਕਹਿੰਦੇ ਆ ਕਿ ਉਹ ਇੱਕ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਭੇਜਿਆ ਗਿਆ। ਉਹਨਾਂ ਨੋਟਿਸਿਸ ਨੂੰ ਆਪਾਂ ਜੇਕਰ ਇੱਥੇ ਖੋਲ੍ਹ ਕੇ ਗੱਲ ਨਾ ਕਰੀਏ ਤਾਂ ਜ਼ਿਆਦਾ ਚੰਗੀ ਗੱਲ ਹੁੰਦੀ ਹੈ, ਕਿਉਂਕਿ ਉਹ ਕੌਨਫੀਡੈਂਸ਼ੀਅਲ ਨੋਟਿਸ ਹੁੰਦਾ ਅਤੇ ਕੌਨਫੀਡੈਂਸ਼ੀਅਲੀ ਉਹਦੀ ਰਿਪੋਰਟ ਹੁੰਦੀ ਹੈ। ਸੋ ਉਹ ਚਲੋ ਵਾਇਰਲ ਹੋ ਰਿਹਾ ਇੱਕ ਵੱਖਰੀ ਗੱਲ ਹੈ, ਪਰ ਉਹ ਇੱਕ ਕੌਨਫੀਡੈਂਸ਼ੀਅਲ ਜਿਹੜੀ ਹੈ ਉਹ ਨੋਟਿਸ ਹੈ। ਬੋਰਡ ਬੜਾ ਕੌਨਫੀਡੈਂਸ਼ੀਅਲੀ ਜਿਹੜਾ ਹੈ ਡੀਓਜ਼ ਨੂੰ ਭੇਜਦਾ ਹੈ ਔਰ ਡੀਓ ਨੇ ਆਪਣਾ ਜਵਾਬ ਜਿਹੜਾ ਹੈ ਉਹ ਉਹਨਾਂ ਨੂੰ ਭੇਜਣਾ ਹੈ। ਸੋ ਉਹ ਨੋਟਿਸ ਵੀ ਸਹੀ ਹੈ, ਪਰ ਉਹ ਨੋਟਿਸ ਆਪਾਂ ਜਿਹੜਾ ਹੈ ਉਹ ਇੱਥੇ ਸਕਰੀਨ 'ਤੇ ਤੁਹਾਨੂੰ ਨਹੀਂ ਦਿਖਾ ਸਕਦੇ, ਉਹ ਕੌਨਫੀਡੈਂਸ਼ੀਅਲ ਹੈ। ਸੋ ਪੱਚੀ ਸੱਤ ਚੌਵੀ ਨੂੰ ਜਿਹੜੀ ਲਿਸਟ ਆਈ ਹੈ, ਉਹ ਲਿਸਟ ਦੇ ਮੁਤਾਬਕ ਸਟੇਸ਼ਨ ਚੋਣ ਹੋਏਗੀ। ਸੋ ਪੱਚੀ ਸੱਤ ਚੌਵੀ ਨੂੰ ਸਿਲੈਕਸ਼ਨ ਲਿਸਟ ਤੁਹਾਡੇ ਸਾਹਮਣੇ ਜਿਹੜੀ ਇਕਹੱਤਰ ਪੇਜਾਂ ਦੀ ਲਿਸਟ ਆਈ ਸੀ, ਇਹਨਾਂ ਵਿਦਿਆਰਥੀਆਂ ਨੂੰ, ਇਹਨਾਂ ਕੈਂਡੀਡੇਟਸ ਨੂੰ ਹੁਣ ਸਟੇਸ਼ਨ ਚੋਇਸ ਕਰਵਾਈ ਜਾਏਗੀ। ਹੁਣ ਸਟੇਸ਼ਨ ਚੋਇਸ ਉਹ ਇੱਕੇ ਦਿਨ ਦੇ ਵਿੱਚ ਕਰਵਾਉਂਦੇ ਨੇ ਜਾਂ ਕੁਛ ਕੁਛ ਦਿਨ ਦਾ ਵਕਫਾ ਜਿਹੜਾ ਪਾ ਕੇ, ਉਹ ਜਿਵੇਂ ਕਿਸੇ ਨੂੰ ਸਤਾਰਾਂ ਨੂੰ, ਅੱਧੇ ਬੱਚਿਆਂ ਨੂੰ ਅਠਾਰਾਂ ਨੂੰ, ਫਿਰ ਕੁਛ ਰਹਿੰਦਿਆਂ ਨੂੰ ਉੱਨੀ ਨੂੰ, ਦੋ ਤਿੰਨ ਦਿਨ ਲੱਗ ਜਾਂਦੇ ਨੇ, ਕਿਉਂਕਿ ਆਮ ਤੌਰ 'ਤੇ ਇੱਕ ਦਿਨ 'ਚ ਸਟੇਸ਼ਨ ਪੰਜ ਸੌ ਤੋਂ ਸੱਤ ਸੌ ਬੱਚੇ ਨੂੰ ਦਿੱਤਾ ਜਾਂਦਾ, ਕਿਉਂਕਿ ਇੱਕੋ ਭਰਤੀ ਹੈ ਇਹ। ਜਿਵੇਂ ਨੋਰਮਲ ਕੀ ਹੁੰਦਾ ਕਿ ਜੇ ਕੋਈ Master cadre ਹੋਵੇ, ਉਹਨਾਂ ਨੂੰ ਇੱਕੇ ਦਿਨ 'ਚ ਸਟੇਸ਼ਨ ਦੇਣੇ ਹੋਣ ਤਾਂ ਦਿੱਤੇ ਜਾ ਸਕਦੇ। ਕਾਰਨ ਇਹ ਹੈ ਕਿਉਂਕਿ ਉਹ ਅਲੱਗ-ਅਲੱਗ ਛੇ ਜਗ੍ਹਾ 'ਤੇ ਸਟੇਸ਼ਨ ਦੇ ਸਕਦੇ ਨੇ, ਸਮਾਜਿਕ ਵਾਲਿਆਂ ਨੂੰ ਅਲੱਗ, ਮੈਥ ਵਾਲਿਆਂ ਨੂੰ ਅਲੱਗ, ਹਿੰਦੀ ਵਾਲਿਆਂ ਨੂੰ ਅਲੱਗ, ਪੰਜਾਬੀ ਵਾਲਿਆਂ ਨੂੰ ਅਲੱਗ।
ਕਿਉਂਕਿ ਉੱਥੇ ਸਾਰੀਆਂ ਪੋਸਟਾਂ ਆਪਸ 'ਚ ਮਿਕਸ ਮੈਚ ਨਹੀਂ ਹੈਗੀਆਂ। ਪਰ ਇੱਥੇ ਉਹ ਇੱਕੇ ਦਿਨ ਵਿੱਚ ਸਾਰਿਆਂ ਨੂੰ ਜੇਕਰ ਸਟੇਸ਼ਨ ਦੇਣੇ ਵੀ ਚਾਹੁਣਗੇ, ਸੋ ਅਲੱਗ-ਅਲੱਗ ਜਗ੍ਹਾ ਤੋਂ ਬੈਠ ਕੇ ਨਹੀਂ ਦੇ ਸਕਦੇ। ਉਸ ਦਾ ਕਾਰਨ ਇਹ ਬਣ ਜਾਂਦਾ, ਜੇ ਉਹਨਾਂ ਨੇ ਆਫਲਾਈਨ ਦੇਣਾ ਹੋਵੇ ਤਾਂ ਉਸ ਦਾ ਕਾਰਨ ਇਹ ਬਣਦਾ ਕਿ ਉਹ ਫਿਰ ਲਾਈਵ ਜਿਹੜਾ ਹੈ ਉਹਨਾਂ ਨੂੰ ਨਹੀਂ ਪਤਾ ਚੱਲਦਾ ਕਿ ਸਟੇਸ਼ਨ ਅਸੀਂ ਭਰ ਲਿਆ ਜਾਂ ਨਹੀਂ ਭਰਿਆ। ਸੋ ਉੱਥੇ ਜ਼ਿਆਦਾਤਰ ਇੱਕ ਜਿਹੜਾ ਹੈ ਟੇਬਲ ਤੋਂ ਸਟੇਸ਼ਨ ਚੋਇਸ ਜਿਹੜੀ ਕਰਵਾਈ ਜਾਂਦੀ ਹੈ ਮੇਨ ਸਕਰੀਨ ਦੇ ਉੱਪਰ ਔਨ ਕਰਵਾ ਕੇ। ਸੋ ਇਹ ਜ਼ਰੂਰ ਉੱਥੇ ਥੋੜ੍ਹਾ ਜਿਹਾ ਦੇਖਣ ਵਾਲਾ ਹੋਵੇਗਾ ਕਿ ਸ਼ਡਿਊਲ ਜਿਹੜਾ ਅੱਜ ਆਏਗਾ ਉਹ ਸਤਾਰਾਂ, ਅਠਾਰਾਂ, ਉੱਨੀ ਦੇ ਲਈ ਆਉਂਦਾ ਜਾਂ ਇਕੱਲੀ ਸਤਾਰਾਂ ਤਰੀਕ ਦੇ ਲਈ ਆਉਂਦਾ। ਵੈਸੇ ਉਮੀਦ ਇਹ ਹੈ ਕਿ ਸਤਾਰਾਂ, ਅਠਾਰਾਂ, ਉੱਨੀ ਇਹਦਾ ਦੋ ਜਾਂ ਤਿੰਨ ਤਰੀਕਾਂ ਦੇ ਵਿੱਚ ਸਾਰੇ ਸਟੇਸ਼ਨ ਦਿੱਤੇ ਜਾਣਗੇ। ਬਾਕੀ ਹੋਪਫੁਲੀ ਦੇਖੋ ਕੀ ਆਉਂਦਾ। ਸੋ ਇਹ ਸੀ ਤੇਈ ਚੋਣ ਦੇ ਬਾਬਤ। ਜਿਹੜੇ ਨੋਟਿਸ ਘੁੰਮ ਰਹੇ ਸੀ ਉਹ ਸਹੀ ਨੇ ਜੀ, ਔਰ ਜਿਹੜਾ ਨੋਟਿਸ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਵੀ ਸਹੀ ਹੈ। ਅੱਜ ਲਿਸਟਾਂ ਵੀ ਆਉਣਗੀਆਂ ਕਿ ਸਟੇਸ਼ਨ ਕਿਸ ਤਰੀਕੇ ਨਾਲ ਕਿੰਨੇ ਬੱਚਿਆਂ ਨੂੰ ਪਹਿਲਾਂ ਦਿੱਤਾ ਜਾਏਗਾ, ਕਿੰਨੇ ਤੋਂ ਕਿੰਨੇ ਰੈਂਕ ਤੱਕ ਪਹਿਲਾਂ ਦਿੱਤਾ ਜਾਏਗਾ। ਸੋ ਇਹ ਸਾਰਾ ਜਿਹੜਾ ਹੈ ਉਸ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਇਹ ਸੀ ਤੇਈ ਚੋਣ ਦੇ ਬਾਬਤ ਜਿਹੜੀ ਜਾਣਕਾਰੀ। ਬਾਕੀ ਉਨਾਹਠ ਚੁਰਾਨਵੇਂ ਦਾ ਜਿਹੜਾ ਹੈ ਦੂਜੀ ਲਿਸਟ ਦੇ ਲਈ ਜੱਦੋ-ਜਹਿਦ ਜਿਹੜੀ ਹੈ ਉਹ ਵੀ ਜਿਹੜੀ ਯੂਨੀਅਨ ਕਰ ਰਹੀ ਹੈ। ਉਨਾਹਠ ਚੁਰਾਨਵੇਂ ਦੀਆਂ ਲਿਸਟਾਂ ਵੀ ਜਿਹੜੀਆਂ ਆਉਣ ਦੀਆਂ ਉਮੀਦਾਂ ਨੇ, ਪਰ ਪਹਿਲੀ ਲਿਸਟ ਦਾ ਕੀ ਕਰਦੇ ਨੇ, ਫਿਰ ਦੂਸਰੀ ਦਾ ਕੀ ਕਰਦੇ ਨੇ, ਉਹ ਬਾਅਦ ਵਿੱਚ ਦੇਖਣ ਵਾਲਾ ਕੰਮ ਹੋਏਗਾ। ਪਰ ਫਿਲਹਾਲ ਤੇਈ ਚੌਂਹਠ ਦਾ ਜਿਹੜਾ ਹੈ ਕੰਮ ਉਹ ਕਰਨ ਜਾ ਰਹੇ ਨੇ ਸਟੇਸ਼ਨ ਚੋਇਸ ਉਹਨਾਂ ਦੀ। ਜੇਕਰ ਕੋਈ ਸਵਾਲ ਤੁਹਾਡਾ ਇਸ ਬਾਬਤ ਕੁਝ ਹੋਵੇ, ਤੁਸੀਂ ਸਾਡੇ ਨਾਲ ਟੈਲੀਗ੍ਰਾਮ ਚੈਨਲ ਤੋਂ ਜੁੜੋ, ਉੱਥੇ ਇਸ ਪੋਸਟ ਦੇ ਰਿਗਾਰਡਿੰਗ ਨੀਚੇ ਕਮੈਂਟ ਤੁਹਾਨੂੰ ਕਰਨ ਦੀ ਆਗਿਆ ਹੋਵੇਗੀ। YouTube ਦੇ ਉੱਪਰ ਜਿਹੜੀ ਹੈ ਕਮੈਂਟ ਦੇ ਉੱਪਰ ਮਨਾਹੀ ਹੈ, ਸੋ YouTube ਦੇ ਉੱਪਰ ਤੁਸੀਂ ਕਮੈਂਟ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ WhatsApp channel ਤੇ ਜੁੜੋ, ਟੈਲੀਗ੍ਰਾਮ ਚੈਨਲ ਤੇ ਜੁੜੋ ਤੇ ਪੋਸਟ ਦੇ ਨੀਚੇ ਆਪਣਾ ਕਮੈਂਟ ਜਿਹੜਾ ਉਹ ਜ਼ਰੂਰ ਛੱਡੋ। ਸੋ ਇਹ ਸੀ ਤੇਈ ਚੋਣ ਦੇ ਬਾਬਤ ਕਿ ਅੱਜ ਜੇਕਰ ਨੋਟਿਸ ਆਉਂਦਾ ਹੈ, ਸੋ ਆਪਾਂ ਉਸ ਦੀ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ। ਧੰਨਵਾਦ, thank you very much channel ਦੇ ਨਾਲ ਜੁੜਨ ਲਈ।